ਭਾਗ ਟੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਭਾਗ ਟੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ।
ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ। ਭਾਗ ਟੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ।
ਧਨ ਹਰ ਨਾਮਾ ਜੀ, ਜਿਨ ਘਰ ਧਨ ਹਰ ਨਾਮਾ ਜੀ। ਧਨ ਹਰ ਨਾਮਾ ਜੀ, ਜਿਨ ਘਰ ਧਨ ਹਰ ਨਾਮਾ ਜੀ।
ਧਨ ਹਰ ਨਾਮਾ ਜੀ,
ਜਿਨ ਘਰ ਧਨ ਹਰ ਨਾਮਾ।
ਧਨ ਹਰ ਨਾਮਾ ਜੀ, ਜਿਨ ਘਰ ਧਨ ਹਰ ਨਾਮਾ ਜੀ।
ਭਾਗ ਟੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ। ਭਾਗ ਟੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ। ਭਾਗ ਟੜੇ
ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ। ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ।
ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ ਜੀ।
ਬਾਲੀਏ ਕੁਲ ਆਲਮ, ਸਰਵਰੇ ਕਾਇਨਾਤ, ਦਸਾਂ ਹੀ ਪਾਤਸ਼ਾਹੀਆਂ ਦੀ ਜਾਗਤ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ, ਇਸ ਪਾਵਨ ਪਵਿੱਤਰ ਸਥਾਨਾਂ ਤੇ ਸੱਚਖੰਡ ਵਾਸੀ ਸੰਤ ਬਾਬਾ ਰਣਜੀਤ ਸਿੰਘ ਜੀ ਮਹਾਰਾਜ ਬਰਕਤ ਜੀ, ਉਹਨਾਂ ਤੋਂ ਬਰੋਸਾਏ ਹੋਏ ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਬਲਕਾਰ ਸਿੰਘ ਜੀ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੋ ਆਪਣੇ ਵੱਡਿਆਂ ਦੀ ਚਲਾਈ ਹੋਈ ਚਾਲੀ ਹੈ। ਹਰ ਇੱਕ ਸਾਲ ਸ੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦੀ ਮਿੱਠੀ ਅਤੇ ਪਿਆਰੀ ਯਾਦ ਮਨਾਉਂਦੇ। ਉਸੇ ਤਰ੍ਹਾਂ ਹੀ ਮਹਾਂਪੁਰਖ ਵੀ ਸ੍ਰੀਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ 49ਵੀਂ ਵਰਸੀ ਉਹ ਮਨਾ ਰਹੇ ਹਨ। ਅੱਜ ਜੋ ਲਗਾਤਾਰ ਕਿੰਨੇ ਮਹੀਨਿਆਂ ਤੋਂ ਹੀ ਜੋ ਵਾਹਿਗੁਰੂ ਸਿਮਰਨ ਦੇ ਜਾਪ, ਮੂਲ ਮੰਤਰ ਦੇ ਜਾਪ ਜੋ ਮਹਾਂਪੁਰਖ ਆਪਾਂ ਨੂੰ ਸਿਖਾਉਂਦੇ ਨੇ, ਨਾਮ ਬੇੜੀ ਸੰਤ ਮਲਾਹ ਪਾਰ ਲੰਘਾਉਂਦੇ ਖਾਮਖਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਤਾਂ ਕਰਕੇ ਉਹਨਾਂ 'ਚ ਵਾਹਿਗੁਰੂ ਸਿਮਰਨ ਦੇ ਜਾਪਾਂ ਦੇ ਜਾਪ ਅਰਦਾਸ ਹੋਣੀ ਹੈ, ਸਮਾਪਤੀ ਹੋਣੀ ਹੈ। ਕੱਲ੍ਹ ਨੂੰ ਵੀ ਮਹਾਂਪੁਰਖਾਂ ਦੀ ਯਾਦ ਵਿੱਚ ਮਹਾਨ ਸੰਤ ਸਮਾਗਮ ਨੇ। ਚਲੋ ਅੱਜ ਵੀ ਦੀਵਾਨ ਮਹਾਂਪੁਰਖਾਂ ਬੰਨੀਓਂ ਹੁਕਮ ਹੋਇਆ ਵੀ ਤੁਸੀਂ ਵੀ ਜ਼ਰੂਰ ਅੱਜ ਹੀ ਹਾਜ਼ਰੀ ਭਰ ਦਿਓ ਵੀ, ਕਿਉਂਕਿ ਟਾਈਮ ਥੋੜ੍ਹਾ ਖੁੱਲ੍ਹਾ ਮਿਲ ਜਾਂਦਾ। ਕੋਈ ਨਾ ਕੋਈ ਆਪਾਂ ਮਹਾਂਪੁਰਖਾਂ ਦੀ ਯਾਦ ਵਿੱਚ ਉਹਨਾਂ ਦਾ ਬਚਨ ਸਾਂਝਾ ਕਰ ਲੈਂਦੇ ਹਾਂ। ਤਾਂ ਕਰਕੇ ਆਓ Gurduwara Malo Shahid Himmatpura Bhagike। ਭਾਵੇਂ ਜਗ੍ਹਾ ਸਾਰੀ ਹਿੰਮਤਪੁਰੇ ਦੀ ਹੈ, ਉੱਤੇ ਝੜੀ ਹੈ, ਬਹੁਤ ਜੰਗਲ ਕਹਿ ਲਓ, ਨੇੜੇ ਹੀ ਹੈ, ਬਹੁਤਾ ਦੂਰ ਵੀ ਨਹੀਂ। ਕਦੇ ਸਮਾਂ ਮਿਲਿਆ ਮਹਿਲ ਕਲਾਂ ਗਏ, ਉਦੋਂ ਥੋੜ੍ਹਾ ਦੂਰ ਹੀ ਹੈ ਟੱਲੇਵਾਲ ਦੇ ਕੋਲ। ਹਿੰਮਤਪੁਰਾ ਤੇ ਭਾਗੀਕੇ ਦੇ ਵਿਚਾਲੇ ਸਥਾਨ ਹੈ। 6-7 ਕਿੱਲੇ ਦਾ ਜੰਗਲ ਹੀ ਹੈ ਪੁਰਾਣਾ। ਹੁਣ ਵੀ 1000 ਬੂਟਾ ਉਹ ਜੰਗਲ ਵਿੱਚ ਹੋਰ ਲਾਇਆ ਗਿਆ, ਵਿੱਚ ਹੀ ਬਾਗ ਹੈ ਆਪਾਂ ਲਾਇਆ ਹੋਇਆ। ਜਦੋਂ ਸਮਾਂ ਮਿਲਿਆ ਉੱਥੇ ਜ਼ਰੂਰ ਹਾਜ਼ਰੀ ਭਰਨੀ। Gurduwara Malo Shahid ਹੈ ਕਿਉਂਕਿ ਮਲ੍ਹੇ ਆ ਬੇਰੀਆਂ ਦੇ ਵੱਡੇ ਵੱਡੇ, ਹੁਣ ਵੀ ਨੇ, ਪਰ ਜੋ ਸਥਾਨ ਦਾ ਮੇਨ ਹੈ ਸਥਾਨ, ਉਹ ਬਾਬਾ ਬਖਸ਼ੀਸ਼ ਸਿੰਘ ਜੀ ਨਾਂ ਤੇ ਹੈ। ਅਹਿਮਦ ਸ਼ਾਹ ਅਬਦਾਲੀ ਨੇ 5 ਫਰਵਰੀ 1762 ਈਸਵੀ ਨੂੰ ਹਮਲਾ ਕੀਤਾ ਕੋਪਰ ਹੀੜ ਦੀ ਧਰਤੀ ਤੇ। ਉੱਥੋਂ ਜੰਗ ਹੁੰਦਾ ਹੁੰਦਾ ਕੁਤਬਾ ਬਾਹਮਣੀਆਂ, ਮੂਮਾ, ਗਹਿਣਾ, ਗਹਿਣਾ ਤੋਂ ਨਾਲ ਹੀ ਪਰੇ ਹਠੂਰ ਪਿੰਡ ਹੈ, ਉੱਥੇ ਬੜਾ ਘਮਸਾਨ ਦਾ ਯੁੱਧ ਹੋਇਆ। ਬਾਬਾ ਬਖਸ਼ੀਸ਼ ਸਿੰਘ ਜੀ ਦਾ ਲੜਦਿਆਂ ਲੜਦਿਆਂ ਦਾ ਬਾਬਾ ਦੀਪ ਸਿੰਘ ਵਾਂਗ ਜਿਹੜਾ ਸਿਰ ਸੀ ਧੜ ਨਾਲੋਂ ਵੱਖਰਾ ਹੋ ਗਿਆ। ਬਿਨਾਂ ਧੜ ਤੋਂ ਲੜਦੇ ਲੜਦੇ ਫਿਰ 8 ਕਿਲੋਮੀਟਰ ਹਿੰਮਤਪੁਰਾ ਉਹ ਜੰਗਲ ਵਿੱਚ ਘੋੜਾ ਖੜ੍ਹ ਗਿਆ ਸੀ ਉਹਨਾਂ ਦਾ। ਉਹਨਾਂ ਦਾ ਧੜ ਦਾ ਸੰਸਕਾਰ ਉੱਥੇ ਕੀਤਾ। ਤਾਂ ਕਰਕੇ ਉਸ ਸਥਾਨ ਤੋਂ ਆਪਾਂ ਹਾਜ਼ਰੀ ਭਰ ਰਹੇ ਹਾਂ। ਪਿਆਰ ਹੈ ਮਹਾਂਪੁਰਖਾਂ ਦੇ ਨਾਲ। ਮੈਂ ਬਹੁਤ ਲੰਮਾ ਸਮਾਂ 1992 ਤੋਂ ਇਸ ਸਥਾਨ ਤੇ ਆਉਣਾ, ਕਿਉਂਕਿ ਸ੍ਰੀਮਾਨ ਸੰਤ ਬਾਬਾ ਭਗਵਾਨ ਸਿੰਘ ਜੀ ਮਹਾਰਾਜ ਬੇਗੋਵਾਲ ਵਾਲੇ ਅਤੇ ਸ੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਜੀ ਪੁੱਟੇ ਵਾਲੇ, ਜਿਨ੍ਹਾਂ ਦਾ ਵੱਡੇ ਮਹਾਂਪੁਰਖਾਂ ਦੇ ਨਾਲ ਬੜਾ ਹੀ ਪਿਆਰ। ਇੱਕ ਦਿਨ ਪਹਿਲਾਂ ਹੀ ਆ ਜਾਂਦੇ, ਸਾਨੂੰ ਨਿੱਕਿਆਂ ਨਿੱਕਿਆਂ ਨੂੰ ਲੈ ਕੇ ਆ ਜਾਂਦੇ ਇੱਥੇ।
ਤਾਂ ਕਰਕੇ ਆਓ ਪਿਆਰ ਵਿੱਚ ਆਪਾਂ ਹਾਜ਼ਰੀ ਭਰਦੇ ਹਾਂ। ਕਿੰਨੀਆਂ ਸੰਗਤਾਂ ਲਗਾਤਾਰ ਦੱਸ ਰਹੇ ਵੀ 21 ਤਰੀਕ ਤੋਂ, 21 ਅਗਸਤ ਤੋਂ ਰੋਜ਼ ਰਾਤਰੀ ਦੇ ਦੀਵਾਨ ਸਜਦੇ, ਹਜ਼ਾਰਾਂ ਸੰਗਤਾਂ ਜੁੜਦੀਆਂ, ਲਾਹੇ ਲੈਂਦੀਆਂ। ਤਾਂ ਕਰਕੇ ਆਓ ਭਾਈ, ਜਿੱਥੇ ਜਿੱਥੇ ਵੀ ਨਾਮ ਦੀ ਕਮਾਈ ਹੈ ਨਾ, ਹੁਣ ਇੱਥੇ ਵੀ ਪਹਿਲਾਂ ਜ਼ਮੀਨ ਹੀ ਸੀ ਆ ਜਗ੍ਹਾ। ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਸੋਚਿਆ ਹੋਊਗਾ ਕਦੇ ਵੀ ਇੱਥੇ ਵੀ ਰੌਣਕਾਂ ਲੱਗ ਜਾਣਗੀਆਂ? ਇਹ ਬੰਦਗੀ ਦਾ ਪ੍ਰਤਾਪ ਹੈ, ਨਾਮ ਦਾ ਪ੍ਰਤਾਪ ਹੈ। ਜਿੱਥੇ ਰੱਬ ਦੇ ਪਿਆਰੇ ਬਹਿ ਜਾਂਦੇ ਆ, ਉਹ ਜੰਗਲਾਂ ਵਿੱਚ ਮੰਗਲ ਲਾ ਦਿੰਦੇ ਆ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ। ਜੰਗਲਾਂ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ।
ਮੰਗਲ ਲਾ ਦਿੰਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ
ਹਾਂਜੀ, ਹੋ ਜੇ ਵਾਸਾ ਸੰਤਾਂ ਦਾ, ਹੋ ਜੇ ਵਾਸਾ ਸੰਤਾਂ, ਹੋ ਜੇ ਵਾਸਾ ਸੰਤਾਂ ਦਾ, ਜਿੱਥੇ ਹੋ ਜੇ ਵਾਸਾ ਸੰਤਾਂ ਦਾ, ਜਿੱਥੇ ਹੋ ਜੇ ਵਾਸਾ।
ਸੰਤਾਂ ਦਾ, ਜਿੱਥੇ ਹੋ ਜੇ ਵਾਸਾ ਸੰਤਾਂ ਦਾ, ਜਿੱਥੇ ਹੋ ਜੇ ਵਾਸਾ ਸੰਤਾਂ ਦਾ, ਜਿੱਥੇ ਹੋ ਜੇ ਵਾਸਾ।
ਹਾਂਜੀ, ਹੋ ਜੇ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਭਾਵੇਂ ਆਪਣੇ ਆਪ ਨੂੰ ਛੋਟੇ ਅਖਵਾਇਆ, ਪਰ ਹੈ ਉਮਰ 'ਚ ਵੱਡੇ ਸਨ। ਡਿਊਟੀ ਲਾ ਗਏ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਵੀ ਇਹ ਸਾਡਾ ਭੋਲਾ ਹੈ, ਇਹ ਈਸਰ ਸਿੰਘ, ਤੂੰ ਨਾਲ ਰਹਿਣਾ ਤੇ ਹਰ ਵੇਲੇ ਸਦਾ ਨਾਲ ਰਹਿਣਾ, ਇਹ ਤੋਂ ਵੱਖ ਨਹੀਂ ਹੋਣਾ, ਤੈਂ ਸਾਂਭਣਾ। ਸਤ ਬਚਨ ਮਹਾਰਾਜ। ਹੁਣ ਆਪਣੇ ਪ੍ਰੀਤਮ ਦਾ ਵਿਛੋੜਾ ਪੈ ਗਿਆ।
ਹੁਣ ਇੱਥੇ ਸਤਿਗੁਰੂ ਮਹਾਰਾਜ ਗੁਰਬਾਣੀ ਵਿੱਚ ਬਚਨ ਕਰਦੇ ਨੇ, ਵਿਛੋੜਾ ਸੁਣੇ ਦੁੱਖ, ਬਿਨ ਡਿਠੇ ਮਰਿਓਧ, ਬਾਝ ਪਿਆਰੇ ਆਪਣੇ ਬਿਰਹੀ ਨਾ ਧੀਰੋਧ। ਜਿਸ ਪਿਆਰੇ ਸਿਉ ਨੇਹੁ, ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਸੈ ਜੀਵਣਾ। ਬਨਸੋਹੇ ਜੰਬੂਰ, ਖਵੇ ਨਾ ਬੰਝਨ ਗਾਖੜੇ। ਮਹਾਂਪੁਰਖਾਂ ਦਾ ਦੁਸਹਿਰੇ ਦਾ ਭੋਗ ਪਿਆ, ਉਦੂੰ ਬਾਅਦ ਮਨ ਉਪਰਾਮ ਹੋ ਗਿਆ। ਛੋਟੇ ਮਹਾਰਾਜ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਨੂੰ ਆਖਣ ਲੱਗੇ, ਵੀਰ, ਦੁਨੀਆ ਤੇ ਜੀ ਨਹੀਂ ਲੱਗਦਾ ਹੁਣ, ਬਸ ਇਉਂ ਜੀ ਕਰਦਾ ਵੀ ਜਿਹੜੇ ਪਿਆਰੇ ਨਾਲ ਪ੍ਰੀਤਾਂ ਸਨ, ਉਹਨਾਂ ਤੋਂ ਪਹਿਲਾਂ ਆਪਾਂ ਤੁਰ ਜਾਂਦੇ, ਮੈਂ ਤੁਰ ਜਾਂਦਾ। ਇਹੋ ਜਿਹੀ ਵੈਰਾਗ ਅਵਸਥਾ। ਸੰਤ ਮਹਾਰਾਜ ਜੀ ਨੇ ਵੈਰਾਗ ਵੀ ਕਰਕੇ ਦਿਖਾਇਆ, ਪ੍ਰੈਕਟੀਕਲ, ਤਿਆਗ ਵੀ ਕਰਕੇ ਦਿਖਾਇਆ। ਤਾਂ ਹੀ ਆਪਾਂ ਕਹਿੰਦੇ ਵੀ ਵੈਰਾਗ ਤੇ ਤਿਆਗ ਦੀ ਮੂਰਤ। ਅਸਲੀ ਸੰਤ ਉਹੀ ਹੈ ਜਿਹੜਾ ਵੈਰਾਗੀ ਵੀ ਹੈ ਤੇ ਤਿਆਗੀ ਵੀ ਹੈ। ਉਹਨੂੰ ਆਪਾਂ ਸੰਤ ਮੰਨਦੇ ਹਾਂ। ਇੰਨਾ ਮਨ ਉਪਰਾਮ ਹੋ ਗਿਆ, ਇਉਂ ਬਸ ਮਨ ਵਿੱਚ ਹੁੰਦਾ, ਜਿਹਦੇ ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹਨਾਂ ਤੋਂ ਪਹਿਲਾਂ ਮੈਂ ਮਰ ਜਾਂ। ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਪ੍ਰੀਤਾਂ ਮੇਰੇ, ਉਹ ਤੋਂ ਪਹਿਲਾਂ ਮੈਂ ਪਹਿਲਾਂ। ਜਿਹਦੇ ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਤੋਂ ਪਹਿਲਾਂ ਮੈਂ ਮਰ ਜਾਂ।
ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਜਿਹਦੇ ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ
ਪਿਆਰੇ ਜੀ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਪਿਆਰੇ ਜੀ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਉਹ ਤੋਂ ਪਹਿਲਾਂ ਮੈਂ ਮਰ ਜਾਂ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਉਹ ਤੋਂ ਪਹਿਲਾਂ ਮੈਂ ਮਰ ਜਾਂ।
ਪਿਆਰੇ ਜੀ,
ਉਹ ਤੋਂ ਪਹਿਲਾਂ ਮੈਂ ਮਰ
ਪਿਆਰੇ ਜੀ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਪਿਆਰੇ ਜੀ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਉਹ ਤੋਂ ਪਹਿਲਾਂ ਮੈਂ ਮਰ ਜਾਂ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਉਹ ਤੋਂ ਪਹਿਲਾਂ ਮੈਂ ਮਰ ਜਾਂ। ਪਿਆਰੇ ਜੀ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਜਿਹਦੇ ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ। ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਪ੍ਰੀਤਾਂ ਮੇਰੇ ਮਨ ਦੀਆਂ,
ਬਈ ਉਹ ਤੋਂ ਪਹਿਲਾਂ
ਮੈਂ ਮਰ ਜਾਂ। ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਤੋਂ ਪਹਿਲਾਂ ਮੈਂ ਮਰ ਜਾਂ।
ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ,
ਉਹ ਤੋਂ ਪਹਿਲਾਂ ਮੈਂ ਮਰ
ਜਾਂ। ਨਾਲ ਨੇ ਪ੍ਰੀਤਾਂ ਮੇਰੇ ਮਨ ਦੀਆਂ, ਉਹ ਤੋਂ ਪਹਿਲਾਂ ਮੈਂ ਮਰ ਜਾਂ।
ਹੁਣ ਇਹੋ ਜਿਹੀ ਹਾਲਤ ਹੋ ਗਈ। ਸੰਤ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਬਹੁਤ ਸਮਝਾਉਂਦੇ ਨੇ, ਫਿਰ ਪ੍ਰੇਰ ਕੇ ਤੀਰਥ ਯਾਤਰਾ ਤੇ ਲੈ ਗਏ। ਬੜੀ ਥਾਂ ਸ੍ਰੀ ਅੰਮ੍ਰਿਤਸਰ ਸਾਹਿਬ ਗਏ, ਅਨੰਦਪੁਰ ਸਾਹਿਬ ਗਏ, ਮਾਛੀਵਾੜੇ ਗਏ, ਪਰ ਕਿਤੇ ਵੀ ਮਨ ਨਾ ਲੱਗੇ। ਮਨ ਬੜਾ ਉਪਰਾਮ ਹੋਇਆ ਹੋਇਆ, ਇੰਨਾ ਬੈਰਾਗ। ਤਾਂ ਹੀ ਆਪਾਂ ਕਹਿੰਦੇ ਹਾਂ ਵੀ ਬੈਰਾਗ ਦੀ ਮੂਰਤ। ਚਲੋ ਹੌਲੀ ਹੌਲੀ ਵਿਚਰਦੇ ਵਿਚਰਦੇ ਪਟਿਆਲੇ ਆਏ। ਉੱਥੇ ਸੰਤ ਬਾਬਾ ਬਿਸ਼ਨ ਸਿੰਘ ਜੀ, ਉਹਨਾਂ ਦੇ ਕੋਲ ਰਹਿਣ ਲੱਗ ਪਏ। ਉੱਥੇ ਵੀ ਸ਼ਹਿਰ 'ਚ ਮਨ ਨਾ ਲੱਗੇ, ਕਹਿੰਦੇ ਸੀ ਵੀ ਕਿਤੇ ਇਕਾਂਤ ਜਗ੍ਹਾ ਹੋਵੇ, ਉੱਥੇ ਜਾ ਕੇ ਬੰਦਗੀ ਕਰੀਏ। ਉੱਥੇ ਮਿਲਿਆ ਸਰਦਾਰ ਗਿਆਨ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਹੜੇ ਉੱਥੇ ਪਟਿਆਲੇ ਮੈਜਿਸਟ੍ਰੇਟ ਲੱਗੇ ਹੋਏ, ਜੱਜ ਲੱਗੇ ਹੋਏ ਕਹਿ ਲਓ। ਉਹਨਾਂ ਨਾਲ ਬਚਨ ਬਿਲਾਸ ਹੋਏ, ਕਹਿੰਦੇ ਮਹਾਂਪੁਰਖੋ, ਜੇ ਤੁਸੀਂ ਇਕਾਂਤ ਜਗ੍ਹਾ ਚਾਹੁੰਦੇ ਹੋ ਨਾ, ਤਾਂ ਫਿਰ ਮੇਰਾ ਢੱਕ ਹੈ ਰਾੜਾ ਸਾਹਿਬ ਨਹਿਰ ਦੇ ਉੱਪਰ, ਜੰਗਲ ਕਹਿ ਲਓ, ਇਕਾਂਤ ਹੈ, ਟਿੱਬੇ ਨੇ, ਬੜੇ ਦਰਖਤ ਨੇ, ਨਹਿਰ ਦਾ ਕਿਨਾਰਾ, ਬੜੀ ਇਕਾਂਤ ਜਗ੍ਹਾ। ਉੱਥੇ ਦੁਨੀਆ ਦਿਨੋਂ ਲੰਘਣੋਂ ਡਰਦੀ ਹੈ। ਕਹਿੰਦੇ ਸਾਨੂੰ ਠੀਕ ਹੈ। ਉਹ ਕਹਿੰਦਾ ਜੀ ਜੇ 2 ਦਿਨ ਠਹਿਰ ਜਾਓ, ਐਤਵਾਰ ਨੂੰ ਮੈਂ ਤੁਹਾਨੂੰ ਨਾਲ ਹੀ ਲੈ ਜਾਊਂਗਾ, ਜੇ ਪਹਿਲਾਂ ਜਾਣਾ ਤਾਂ ਤੁਹਾਡੀ ਮਰਜ਼ੀ। ਕਹਿੰਦੇ ਨਹੀਂ, ਅਸੀਂ ਪਹਿਲਾਂ ਹੀ ਜਾਣਾ। ਦੋਨੋਂ ਮਹਾਂਪੁਰਖ ਤਿਆਰ ਹੋਏ। ਦੂਸਰੇ ਦਿਨ ਹੀ ਸਰਦਾਰ ਗਿਆਨ ਸਿੰਘ ਹੁਣਾਂ ਨੇ ਉੱਥੋਂ ਟਿਕਟ ਲੈ ਕੇ ਵੀਜ਼ੇ ਤੇ ਟੁੱਟੇ ਤੇ ਲੈ ਦਿੱਤੀ ਟਿਕਟ। ਚਿੱਠੀ ਲਿਖ ਦਿੱਤੀ ਪੈਲ ਥਾਣੇਦਾਰ ਨੂੰ ਬਈ ਐਂ ਕਰ, ਸਾਡੇ ਮਹਾਨ ਮਹਾਂਪੁਰਖ ਨੇ, ਉਦੋਂ ਟਾਂਗੇ ਹੀ ਹੋਇਆ ਕਰਦੇ, ਗੱਡੀਆਂ ਤਾਂ ਨਹੀਂ ਹੁੰਦੀਆਂ। ਕਹਿੰਦੇ ਟਾਂਗਾ ਇੱਕ ਕਰਕੇ ਇਹਨਾਂ ਨੂੰ ਰਾੜਾ ਸਾਹਿਬ ਛੱਡ ਕੇ ਆਉਣਾ। ਮਹਾਂਪੁਰਖ ਉੱਥੇ ਆਏ, ਬਸ ਪਾਠ ਕਰਦੇ ਕਰਦੇ ਨਾ ਥਾਣੇ ਗਏ ਨੇ, ਨਾ ਥਾਣੇਦਾਰ ਨੂੰ ਚਿੱਠੀ ਦਿੱਤੀ, ਆ ਗਏ। ਪਾਠ ਕਰਦੇ ਕਰਦੇ ਰਾੜਾ ਸਾਹਿਬ ਉੱਥੇ ਆ ਗਏ ਸਰਦਾਰ ਗਿਆਨ ਸਿੰਘ ਦੇ ਜੰਗਲ ਢੱਕ ਵਿੱਚ। ਉੱਥੇ ਉਹਨੇ ਪਿੰਡ ਦੇ ਗੁਰੂ ਘਰ ਇੱਕ ਕਮਰਾ ਖਾਲੀ ਆਪਣੇ ਕਰਾ ਦਿੱਤਾ ਖਾਲੀ। ਉਹਦਾ ਇੱਕ ਮੂਹਰੇ ਸੀ ਰੱਖਿਆ ਹੋਇਆ ਸਰਦਾਰ ਕਰਮ ਸਿੰਘ, ਉਹਨੂੰ ਚਿੱਠੀ ਲਿਖ ਦਿੱਤੀ ਵੀ ਮਹਾਂਪੁਰਖਾਂ ਨੂੰ ਸਾਂਭਣਾ ਭਾਈ, ਲੰਗਰ ਪਾਣੀ ਦਾ ਪ੍ਰਬੰਧ ਕਰਨਾ। ਉਹ ਰਾੜਾ ਸਾਹਿਬ ਲੈ ਗਿਆ, ਇੱਕ ਕਮਰਾ ਖਾਲੀ ਕਰਾ ਦਿੱਤਾ। ਮਹਾਂਪੁਰਖ ਕਹਿੰਦੇ ਨਹੀਂ, ਅਸੀਂ ਭਾਈ ਗੁਰੂ ਘਰ ਉੱਥੇ ਹੀ ਟਿੱਬਿਆਂ ਵਿੱਚ ਜਾਇਆ ਕਰਨਾ। ਸਾਰਾ ਦਿਨ ਟਿੱਬਿਆਂ ਤੇ ਰਹਿੰਦੇ, ਰਾਤ ਨੂੰ ਜੰਗਲ ਵਿੱਚ ਝਿੜੀ 'ਚ ਪੈ ਜਾਂਦੇ। ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਦੇ, ਜਾਂ ਨਹਿਰ ਤੇ ਕਰ ਲੈਂਦੇ ਜਾਂ ਪਿੰਡ ਵਿੱਚ ਗੁਰਦੁਆਰੇ ਕਰ ਲੈਂਦੇ। ਅੱਠਾਂ ਪਹਿਰਾਂ ਬਾਅਦ ਇੱਕ ਵਾਰ ਪ੍ਰਸਾਦਾ ਛਕਦੇ।
ਤਾਂ ਜੰਗਲਾਂ 'ਚ ਮੰਗਲ ਆਏ ਨੇ, ਇੰਨਾ ਨਾਮ ਜਪਿਆ ਭਾਈ, ਅੱਜ ਉਹਨਾਂ ਦੀਆਂ ਕਮਾਈਆਂ ਨੇ ਆਪਾਂ ਸਾਰੇ ਖਾਂਦੇ ਹਾਂ। ਇੰਨੀ ਬੰਦਗੀ ਕਰੀ, ਸਾਰੀ ਰਾਤ ਜੰਗਲਾਂ 'ਚ ਬਹਿੰਦੇ, ਦਿਨੇ ਸਾਰਾ ਦਿਨ ਟਿੱਬਿਆਂ ਤੇ ਹੀ ਬਹਿ ਜਾਂਦੇ। ਫਿਰ ਮਹਾਂਪੁਰਖਾਂ ਨੇ ਸੋਚਿਆ ਤੇ ਗੁਰਦੁਆਰੇ ਬਾਜਾ ਪਿਆ ਸੀ ਇੱਕ ਪਿੰਡ ਦੇ ਰਾੜਾ ਸਾਹਿਬ ਗੁਰਦੁਆਰੇ, ਪਰ ਮਨ ਬਣਾਇਆ ਵੀ ਸ਼ਾਮ ਨੂੰ ਆਪਾਂ ਜਾ ਕੇ ਕੀਰਤਨ ਕਰਿਆ ਕਰੀਏ। ਆਓ ਮਹਾਂਪੁਰਖ ਆ ਗਏ ਨੇ, ਮੈਂ 2-4 ਮਿੰਟ 'ਚ ਹੀ ਸਮਾਪਤੀ ਕਰ ਦੇਣਾ। ਮਹਾਂਪੁਰਖ ਸ਼ਾਮ ਨੂੰ ਫਿਰ ਜਾ ਕੇ ਨਾ ਕਈ ਵਾਰ ਇਕੱਲੇ ਹੀ ਬਾਜੇ ਤੇ ਕੀਰਤਨ ਸ਼ੁਰੂ ਕਰ ਦਿੱਤਾ। ਜਦੋਂ ਸੰਗਤਾਂ ਨੂੰ ਪਤਾ ਲੱਗਿਆ ਰਾੜਾ ਸਾਹਿਬ ਇਹ ਇੱਕ ਮਹਾਂਪੁਰਖ ਆਏ ਨੇ ਕੋਈ, ਦੋ ਸਾਧੂ ਨੇ, ਹੰਸਾਂ ਦੀ ਜੋੜੀ ਹੈ, ਜਿਵੇਂ ਰਾਮ ਲਛਮਣ ਦੀ ਜੋੜੀ, ਕੀਰਤਨ ਬੜਾ ਸੋਹਣਾ ਕਰਦੇ ਨੇ, ਕਿਉਂਕਿ ਭਗਵਾਨ ਕ੍ਰਿਸ਼ਨ ਦੀ ਬੰਸਰੀ, ਭਾਈ ਮਰਦਾਨੇ ਦੀ ਰਬਾਬ, ਕਿਉਂਕਿ ਗੁਰੂ ਨਾਨਕ ਆਪ ਵਿੱਚ ਵਸ ਕੇ ਰਬਾਬ ਵਜਾਉਂਦੇ ਸਨ। ਗੁਰੂ ਨਾਨਕ ਦੀ ਕਹਿ ਲਓ ਰਬਾਬ, ਭਾਈ ਮਰਦਾਨੇ ਦੀ ਰਬਾਬ ਕਹਿ ਲਓ, ਅਤੇ ਸ੍ਰੀ ਹਜ਼ੂਰ ਮਹਾਰਾਜ ਜੀਆਂ ਦਾ ਬਾਜਾ। ਅੱਜ ਵੀ 49 ਸਾਲ ਹੋ ਗਏ ਗਿਆਂ ਨੂੰ, ਅੱਜ ਵੀ ਕੈਸਟ ਲਾ ਲਓ, ਭਾਵੇਂ ਕੱਲੀ ਸ਼ਾਨ ਹੀ ਸੁਣ ਲਓ, ਕਿੰਨਾ ਆਨੰਦ ਆਉਂਦਾ। ਕੱਲੇ ਬਾਜੇ ਨਾਲ ਹੀ ਰਾੜਾ ਸਾਹਿਬ ਪਿੰਡ ਦੇ ਗੁਰਦੁਆਰੇ ਕੀਰਤਨ ਕਰਨ ਲੱਗੇ ਸ਼ਾਮ ਨੂੰ। ਬਸ ਜਦੋਂ ਕੱਲੇ ਬਾਜੇ ਨਾਲ ਹੀ ਕੀਰਤਨ ਕਰਦੇ, ਦੁਨੀਆ ਮੁਗਧ ਹੋ ਜਾਂਦੀ, ਕਹਿੰਦੇ ਪੰਛੀ ਵੀ ਖੜ ਜਾਂਦੇ। ਇਉਂ ਗਿਆਨੀ ਮੋਹਨ ਸਿੰਘ ਜੀ ਆਜ਼ਾਦ ਲਿਖਦੇ ਨੇ, ਕਹਿੰਦੇ ਇੰਦਰਪੁਰੀ ਦੇ ਸਾਜ਼ ਵੀ ਮਾਤ ਪੈ ਗਏ, ਜਦੋਂ ਵੱਜਿਆ ਇੱਕ ਵਾਰ ਤੇਰਾ ਵਾਜਾ, ਜਦੋਂ ਵੱਜਿਆ ਤੇਰਾ ਇੱਕ ਵਾਰ ਵਾਜਾ, ਕਹਿੰਦੇ ਪੱਥਰ ਪਾਣੀ ਹੋ ਗਏ, ਕਾਇਰ ਮੁਰਦੇ ਬਣ ਗਏ, ਤਪਦੇ ਦਿਲਾਂ ਨੂੰ ਠਾਰ ਗਿਆ ਦਾਤਾਰ ਤੇਰਾ ਵਾਜਾ। ਇਹ ਜਦੋਂ ਬਾਜੇ ਤੇ ਕੀਰਤਨ ਕਰਦੇ ਦੁਨੀਆ ਮੋਹੀ ਜਾਂਦੀ, ਮੋਹ ਸਾਰਾ ਪਿੰਡ ਹੀ ਇਕੱਠਾ ਹੋਣ ਲੱਗ ਗਿਆ। ਉਹ ਕਰਦਾ ਮਸਤਾਨੇ ਜੀ ਵੱਜਦਾ ਜਦੋਂ ਤੇਰਾ ਵਾਜਾ, ਕਰਦਾ ਮਸਤਾਨੇ ਜੀ ਵੱਜਦਾ ਜਦੋਂ ਤੇਰਾ ਵਾਜਾ, ਕਰਦਾ ਮਸਤਾਨੇ ਵੱਜਦਾ ਜਦੋਂ ਤੇਰਾ। ਕਰਦਾ ਮਸਤਾਨੇ ਜੀ ਵੱਜਦਾ ਜਦੋਂ ਤੇਰਾ ਵਾਜਾ, ਕਰਦਾ ਮਸਤਾਨੇ ਜੀ ਵੱਜਦਾ ਜਦੋਂ ਤੇਰਾ ਵਾਜਾ।
ਕਰਦਾ ਮਸਤਾਨੇ ਜੀ, ਵੱਜਦਾ ਜਦ ਤੇਰਾ ਵਾਜਾ। ਕਰਦਾ ਮਸਤਾਨੇ ਜੀ, ਵੱਜਦਾ ਜਦ ਤੇਰਾ ਵਾਜਾ।
ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ
ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦ ਤੇਰਾ ਵਾਜਾ, ਵੱਜਦਾ ਜਦ ਤੇਰਾ ਵਾਜਾ।
ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ, ਜਦੋਂ
ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ।
ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ ਤੇਰਾ ਵਾਜਾ, ਵੱਜਦਾ ਜਦੋਂ
ਤੇਰਾ ਵਾਜਾ, ਵੱਜਦਾ ਜਦ ਤੇਰਾ ਵਾਜਾ।
ਕਰਦਾ ਮਸਤਾਨੇ ਜੀ, ਵੱਜਦਾ ਜਦੋਂ ਤੇਰਾ, ਕਰਦਾ ਮਸਤਾਨੇ ਜੀ, ਵੱਜਦਾ ਜਦੋਂ ਤੇਰਾ ਵਾਜਾ।
ਕਰਦਾ ਮਸਤਾਨੇ ਜੀ, ਵੱਜਦਾ ਜਦ ਤੇਰਾ ਵਾਜਾ। ਕਰਦਾ ਮਸਤਾਨੇ ਜੀ, ਵੱਜਦਾ ਜਦ ਤੇਰਾ ਵਾਜਾ।
ਆਓ ਭਾਈ, ਪਹਿਲਾਂ ਨਾਮ ਜਪਿਆ, ਬੰਦਗੀ ਕਰੀ ਮਹਾਂਪੁਰਖਾਂ ਨੇ। ਅੱਜ ਕਮਾਈ ਨੂੰ ਭਾਗ ਲੱਗੇ ਹੋਏ ਨੇ। ਰਾੜਾ ਸਾਹਿਬ ਆਪਾਂ ਜਾ ਕੇ ਜਾਈ ਆਏ ਹਾਂ, 26 ਨੂੰ ਕੱਲ੍ਹ ਹੀ ਭੋਗ ਪਏ ਨੇ। 25 ਨੂੰ ਅਸੀਂ ਰਾਤ ਨੂੰ ਗਏ, ਪਿਛਲੇ ਸਾਲ ਨਾਲੋਂ ਦੁੱਗਣਾ ਇਕੱਠ, ਕਿਤੇ ਵੀ ਜਗ੍ਹਾ ਨਹੀਂ ਸੀ ਖੜਨ ਨੂੰ। ਇਹ ਨਾਮ ਦੀਆਂ ਕਮਾਈਆਂ ਨੇ। ਇੱਥੇ ਵੀ ਮਹਾਂਪੁਰਖਾਂ ਨੇ ਜੋ ਵੱਡਿਆਂ ਮਹਾਂਪੁਰਖਾਂ ਦੀ ਚਾਲੀ, ਇਹ ਵੀ ਮਹਾਂਪੁਰਖ ਉਸੇ ਤਰ੍ਹਾਂ ਵੱਡਿਆਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਨੇ। ਪਤਾ ਲੱਗਿਆ ਵੀ 16 ਅਗਸਤ ਤੋਂ ਨਾਮ ਸਿਮਰਨ ਹੁੰਦਾ, ਮੂਲ ਮੰਤਰ ਦੇ ਜਾਪ ਹੋ ਰਹੇ ਨੇ। ਇੱਥੇ ਵੀ ਆ ਨਾਮ ਦੀਆਂ ਹੀ ਕਮਾਈਆਂ ਨੇ। ਫਿਰ 21 ਤਰੀਕ ਤੋਂ ਰੋਜ਼ ਰਾਤ ਨੂੰ ਦੀਵਾਨ ਸਜਦੇ ਮਹਾਂਪੁਰਖਾਂ ਦੇ, ਹਜ਼ਾਰਾਂ ਸੰਗਤਾਂ ਲਾਹਾ ਲਿਆ, ਕਿਉਂਕਿ ਨਾਮ ਬੇੜੀ ਸੰਤ ਮੱਲਾਹ ਪਾਰ ਲਗਾਉਂਦੇ ਖਾਮਖਾ। ਵਿਦੇਸ਼ਾਂ ਵਿੱਚ ਵੀ ਜਾ ਕਰਕੇ ਮੈਂ ਕੈਨੇਡਾ ਤੋਂ ਲਾਈਵ ਦੇਖ ਰਿਹਾ ਸੀ, ਮਹਾਂਪੁਰਖਾਂ ਦਾ ਵੱਡਿਆਂ ਦਾ ਜਨਮ ਦਿਹਾੜਾ ਮਨਾਇਆ, ਕਿੰਨਾ ਉੱਥੇ ਇਕੱਠ, ਕਿੰਨੀਆਂ ਸੰਗਤਾਂ ਜੁੜਦੀਆਂ ਨੇ। ਤਾਂ ਕਰਕੇ ਆਓ ਭਾਈ, ਉਹਨਾਂ ਦੇ ਆਪਾਂ ਸਾਰੇ ਗੁਰੂ ਕਿਰਪਾ ਕਰੇ ਪਾਏ ਹੋਏ ਪੂਰਨਿਆਂ ਤੇ ਆਪਾਂ ਵੀ ਚੱਲੀਏ, ਆਪਾਂ ਵੀ ਨਾਮ ਜਪੀਏ, ਗੁਰੂ ਵਾਲੇ ਬਣੀਏ, ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰ ਪੁੱਤਰੀਆਂ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਇਹੀ ਅਰਦਾਸ ਕਰਦੇ, ਸੱਚੇ ਪਾਤਸ਼ਾਹ ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਉਸੇ ਤਰ੍ਹਾਂ ਹੀ ਦੇਸਾਂ ਵਿਦੇਸਾਂ ਵਿੱਚ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰਦੇ ਰਹਿਣ, ਕਿਉਂਕਿ ਮਹਾਂਪੁਰਖਾਂ ਦੀ ਇਹ ਡਿਊਟੀ ਹੁੰਦੀ। ਆਪਾਂ ਕੰਮਕਾਰ ਕਰਦੇ ਹਾਂ, ਵਿਦੇਸ਼ਾਂ ਵਿੱਚ ਆਪਾਂ ਵੀ ਜਾਂਦੇ ਹਾਂ, ਪਰ ਆਪਣੇ ਪਰਿਵਾਰਾਂ ਵਾਸਤੇ ਜਾਂਦੇ ਹਾਂ। ਮਹਾਂਪੁਰਖ ਪਰਉਪਕਾਰ ਵਾਸਤੇ ਜਾਂਦੇ ਨੇ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਆਓ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਬੋਲਦਿਆਂ ਕੋਲੋਂ ਬੇਅੰਤ ਭੁੱਲਾਂ ਚੁੱਕਾਂ ਗਲਤੀਆਂ ਹੋ ਜਾਂਦੀਆਂ ਨੇ। ਸੰਗਤਾਂ ਔਰ ਗੁਰੂ ਬਖਸ਼ਣ ਯੋਗ ਨੇ, ਬਖਸ਼ ਦੇਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸਨ ਬਾਬਾ ਅਜੀਤ ਸਿੰਘ ਜੀ ਭਾਗੀਕੇ ਵਾਲੇ। ਸੋ ਮਹਾਂਪੁਰਸ਼ਾਂ ਦਾ ਜਥੇ ਸਮੇਤ ਪਹੁੰਚਣ ਤੇ ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ ਕੋਟਾਨ ਕੋਟਾਨ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਘਰ ਦੇ ਸੇਵਾਦਾਰ ਬਾਬਾ ਪਰਮਿੰਦਰ ਸਿੰਘ ਨੂੰ ਬੇਨਤੀ ਹੈ, ਬਾਬਾ ਜੀ ਨੂੰ ਸਨਮਾਨ ਦੇਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ।